ਅੱਜ ਤਾਂ ਹੈਗੀਆਂ ਜੀ ਆਪਣੇ ਕੋਲੇ ਦੋ ਗੱਲਾਂ। ਪਹਿਲੀ, ਪ੍ਰਵਾਸੀਆਂ ਨੇ ਜਿਹੜਾ ਪੰਜਾਬੀਆਂ ਦੇ ਉੱਤੇ ਕੇਸ ਕਰਨੇ ਸ਼ੁਰੂ ਕਰ ਦਿੱਤੇ, ਇਹ ਗਲਤੀ ਸਾਡੀ ਹੈ। ਉਹਨਾਂ ਨੇ ਇੱਕ ਮੰਗ ਪੱਤਰ ਦਾ ਦਿੱਤਾ ਹੈ ਡੀਸੀ ਨੂੰ, ਜਿਹਦੇ ਵਿੱਚ ਉਹਨਾਂ ਨੇ ਆਪਦੀ ਮੰਗ 'ਤੇ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਦੂਜਾ, ਜਿਹੜੇ ਵੀ ਬੰਦਿਆਂ ਨੇ ਪ੍ਰਵਾਸੀਆਂ ਦੇ ਖਿਲਾਫ ਜਾਂ ਪ੍ਰਵਾਸੀਆਂ ਨੂੰ ਕੱਢਣ ਦੀ ਲਹਿਰ ਦੇ ਵਿੱਚ ਯੋਗਦਾਨ ਪਾਇਆ ਹੈ, ਉਹਨਾਂ ਬੰਦਿਆਂ 'ਤੇ ਕਾਰਵਾਈ ਦੀ ਮੰਗ ਕੀਤੀ ਹੈ। ਠੀਕ ਹੈ, ਇਹਦੇ 'ਚ ਕਸੂਰ ਸਾਡਾ ਹੀ ਹੈ। ਅੱਜ ਤੋਂ 1.5-2 ਸਾਲ ਪਹਿਲਾਂ ਗੱਲ ਹੋਈ ਸੀ, ਉਦੋਂ ਮੈਂ ਦੱਸਿਆ ਸੀ, ਮੈਂ ਕਿਹਾ ਇਹਨਾਂ ਦੀ ਐਵਰੇਜ ਰੇਸ਼ੋ ਹੈ ਜਿਹੜੀ ਉਹ 40 ਤੇ 60 ਡਿਪੈਂਡ ਕਰਦੀ ਹੈ। ਹੁਣ ਅੱਜ ਦੇ ਟਾਈਮ ਦੇ ਵਿੱਚ ਇਹ 40, ਆਪਾਂ 60 ਹਾਂ। ਜਦੋਂ 51 ਹੋ ਗਏ, ਤੁਸੀਂ ਬੇਸ਼ੱਕ ਹਜ਼ਾਰਾਂ ਕਰੋੜ ਰੁਪਈਆ ਇਲੈਕਸ਼ਨ 'ਤੇ ਖਰਚ ਲਓ, ਜਦੋਂ ਇਹ 51 ਹੋ ਗਏ, ਇਹਨਾਂ ਨੇ ਘਰੇ ਬੈਠਿਆਂ ਨੇ ਆਪਦੀ ਸਰਕਾਰ ਬਣਾ ਦੇਣੀ ਕਰਨੀ ਹੈ। ਪਰਮਾਨੈਂਟ ਹੀ ਫਿਕਸ ਹੋ ਗਈ ਸਰਕਾਰ ਹੈ ਜਿਹੜੀ ਪੰਜਾਬ ਦੇ ਵਿੱਚ, ਉਹ ਬਾਹਰਲੀ ਉਹ ਚੱਲੂਗੀ। ਜਦੋਂ 51 ਹੋ ਗਏ, ਅਸੀਂ ਆਪਦੇ ਲਾਲਚ ਨੂੰ ਇਹਨਾਂ ਨੂੰ ਆਧਾਰ ਕਾਰਡ ਇਸ਼ੂ ਕਰ ਕਰ ਦਿੱਤੇ ਆ ਵੀ ਵੋਟਾਂ ਸਾਨੂੰ ਪੈ ਜਾਣਗੀਆਂ। ਜਿਹੜਾ ਸਰਪੰਚ ਦਾ ਕਰੀਬੀ ਆ, ਉਹਦੇ ਕਰੀਬੀ ਹੈਗੇ ਛੇ ਪ੍ਰਵਾਸੀ ਇੱਥੇ ਬੈਠੇ, ਉਹ ਸਰਪੰਚ ਨੂੰ ਕਹਿੰਦਾ ਜੀ ਇਹ ਬੰਦਿਆਂ ਦੀ ਵੋਟਾਂ ਬਣ ਗਈਆਂ, ਆਪਾਂ ਨੂੰ ਪੈ ਜਾਣਗੀਆਂ। ਸਰਪੰਚ ਕਹਿੰਦਾ ਪੱਕੀ ਗੱਲ ਆਪਾਂ ਨੂੰ ਪੈ ਜਾਣਗੀਆਂ? ਕਹਿੰਦਾ ਹਾਂਜੀ, ਬਣਾ ਦਿਓ। ਬਣਾ ਤੇ। ਤੁਸੀਂ ਇੱਕ ਵਾਰ ਸਰਕਾਰ ਬਣਾਉਣ ਲਈ ਇਹਨਾਂ ਦੇ ਆਧਾਰ ਕਾਰਡ ਇਹਨਾਂ ਨੂੰ ਇਸ਼ੂ ਕੀਤੇ, ਵੋਟਰ ਕਾਰਡ ਇਸ਼ੂ ਕੀਤੇ। ਇਹ ਹੁਣ ਜਦੋਂ 51 ਹੋ ਗਏ ਨਾ, ਇਹਨਾਂ ਨੇ ਘਰੇ ਬੈਠਿਆਂ ਨੇ ਸਰਕਾਰ ਬਣਾਉਣੀ ਕਰਨੀ। ਤੁਹਾਨੂੰ ਤਾਂ ਕਿਸੇ ਨੇ ਪੁੱਛਣਾ ਨਹੀਂ, ਛਿੱਤਰ ਫਿਰਨੇ ਵਾਧੂ। ਜਦੋਂ ਪਾਵਰ 'ਚ ਅਗਲੇ ਹੋਏ ਛਿੱਤਰ ਫੇਰਨਗੇ। ਅੱਜ ਪਾਵਰ 'ਚ ਹੈ ਨਹੀਂ, ਫਿਰ ਵੀ ਤੁਹਾਡੇ 'ਤੇ ਮੰਗ ਦੀ ਗੱਲ ਕਰਦੇ ਪਏ ਉਹ। ਦੂਜੀ ਗੱਲ ਜਿਹੜੀ ਹੈ, ਇਹ ਸਾਡੀ ਆਪਦੀ ਗਲਤੀ ਹੈ। ਅਸੀਂ ਇਹਨਾਂ ਨੂੰ ਇੱਕ ਰਾਈਟ ਦੇਤਾ ਆਪਦੇ ਦੇਸ਼ ਦਾ ਸਭ ਤੋਂ ਵੱਡਾ, ਸਾਡੀ ਆਪਦੀ ਗਲਤੀ। ਦੂਜੀ ਗੱਲ, ਭਗਲਪੁਰ ਦੇ ਵਿੱਚ 1050 ਕਿੱਲੇ ਜ਼ਮੀਨ ਅਡਾਨੀ ਨੂੰ ਦੇ ਦਿੱਤੀ ਗਈ ਹੈ, 1 ਰੁਪਈਆ ਸਾਲ ਦਾ ਠੇਕਾ, ਸਾਲ ਦਾ ਠੇਕਾ 1 ਰੁਪਈਆ 1 ਏਕੜ ਦਾ। ਅੰਬਾਨੀ ਉੱਥੇ ਹੁਣ ਪਾਵਰ ਪਲਾਂਟ ਲਾਊਗਾ, ਠੀਕ ਹੈ। ਉੱਥੇ ਟੋਟਲੀ ਚਾਰਜ ਜਿਹੜਾ ਬਾਹਰ ਦੇ ਬੰਦਿਆਂ ਕੋਲ ਹੋਊਗਾ, ਜਿਹੜੇ ਮੂਲ ਨਿਵਾਸੀ ਆ ਰਗੜੇ ਗਏ। 10 ਲੱਖ ਲੀਚੀ ਸਾਗਵਾਨ ਦਾ ਪੇੜ ਹੈ ਜਿਹੜਾ ਉਹ ਕੱਟਿਆ ਜਾਣਾ ਹੈ, ਠੀਕ ਹੈ। ਜਿਹੜੇ ਬੰਦੇ ਇਸ ਖਿੱਤੇ 'ਤੇ, ਇਸ ਖੇਤੀ 'ਤੇ ਆਧਾਰਿਤ ਸੀਗੇ, ਉਹ ਸਾਰੇ ਦੇ ਸਾਰੇ ਇਹਨਾਂ ਨੇ ਖਤਮ ਕਰਤੇ, ਠੀਕ ਹੈ। ਕੱਲ੍ਹ ਨੂੰ ਹੁਣ ਜਦੋਂ ਉੱਥੇ ਬਗਾਵਤ ਉੱਠਦੀ ਹੈ ਤੇ ਕਸੂਰ ਵੀ ਉਹਨਾਂ ਦਾ ਕੱਢਿਆ ਜਾਣਾ। ਹੁਣ ਕੋਈ ਪੁੱਛਣ ਵਾਲਾ ਹੋਵੇ ਵੀ ਇਹ ਘਰੋਂ ਗਰੀਬ ਹੈ, ਇਹਨੇ ਕੋਈ ਮਾਫੀ ਦੀ ਅਰਜ਼ੀ ਲਾਈ ਹੈ ਵੀ ਇਹਨੂੰ ਜਿਹੜਾ ਇੱਕ ਕਿੱਲਾ 1 ਰੁਪਈਆ ਸਾਲ ਦਾ ਠੇਕਾ ਜਿਹੜਾ ਇਹਨੂੰ ਦਿੱਤਾ ਜਾ ਰਿਹਾ ਹੈ, 1 ਰੁਪਈਏ ਦੇ ਵਿੱਚ ਇੱਕ ਕਿੱਲਾ, ਕਹਿਣ ਦਾ ਭਾਵ ਤੇ ਇਹਦੇ ਬਾਪ ਦੀ ਆ ਉਹ। ਜਿਨ੍ਹਾਂ ਕੋਲੇ ਆਪਦੀਆਂ ਜ਼ਮੀਨਾਂ, ਜਿਹੜੇ ਖੁਦ ਮਾਲਕ ਹੈ, ਜੇ ਰੁਪਈਆ ਖਰਚਾ ਤਾਂ ਉਹਨਾਂ ਦਾ ਹੈ ਨਹੀਂ ਕਿੱਲੇ ਦਾ, ਜਿਹੜੇ ਆਪ ਮਾਲਕ ਹੈ ਉਹਨਾਂ ਨੂੰ ਪੁੱਛੋ ਕਿੰਨਾ ਖਰਚਾ ਆ ਜਾਂਦਾ। ਇਹਨੂੰ ਇੱਕ ਕਿੱਲੇ ਦਾ ਇੱਕ ਸਾਲ ਦਾ 1 ਰੁਪਈਆ ਜਿਹੜਾ ਠੇਕਾ ਲੈਣਾ ਕੀਤਾ ਸਰਕਾਰ ਨੇ, ਤੇ ਹੁਣ ਇਹ ਗੱਲਾਂ ਦਾ ਜਵਾਬ ਕੌਣ ਲਊਗਾ? ਚਿੱਟਾ ਜਦੋਂ ਕਹਿੰਦੇ ਸੀ ਨਾ, ਉਹ ਚਿੱਟਾ ਕੋਈ ਨਸ਼ਾ ਆ ਗਿਆ ਆਪਣੇ ਦੇਸ਼ ਵਿੱਚ, ਉਹ ਕਹਿੰਦਾ ਕੋਈ ਨਹੀਂ ਦੇਸ਼ 'ਚ ਆ ਗਿਆ, ਕਿਹੜਾ ਆਪਣੇ ਸ਼ਹਿਰ ਪਿੰਡ 'ਚ ਆ ਗਿਆ। ਇਸੇ ਤਰ੍ਹਾਂ ਘੁੰਮਦਾ ਘੁਮਾਉਂਦਾ ਘਰੇ ਆਇਆ ਜਦੋਂ, ਫੇਰ ਉਹਨੂੰ ਪਤਾ ਲੱਗਾ। ਯਾਰ, ਉਦੋਂ ਹੀ ਬੋਲੇ ਹੁੰਦੇ ਜਦੋਂ ਬਾਰਡਰ ਟੱਪਿਆ ਸੀ, ਇਹਨੇ ਪਹਿਲਾ ਪੁੱਤ ਪੰਜਾਬ ਦਾ ਮਾਰਿਆ ਸੀ, ਅੱਜ ਤੁਹਾਡਾ ਨਾ ਮਰਦਾ। ਸਾਨੂੰ ਮਤਲਬ ਪ੍ਰਸਤੀ ਨੇ ਮਾਰਿਆ ਤੇ ਮਤਲਬ ਪ੍ਰਸਤੀ ਸਾਨੂੰ ਅੱਗੇ ਵੀ ਮਾਰੂਗੀ, ਹੁਣੇ ਹੀ ਸਮਝਦਾਰ ਹੋ ਜਾਓ।